ਦੇ ਦੇਖ ਸਕਦੇ ਹੋ ਕਿੰਨੇ ਖੂਬਸੂਰਤ ਜਿਹੜੇ ਗਹਿਣੇ ਆ ਕਿ ਸ਼ੁਰੂ ਕਿਸ ਤਰੀਕੇ ਨਾਲ ਹੁੰਦਾ ਹੈ ਕੱਚੇ ਸੋਨੇ ਨੂੰ ਕਿਸ ਤਰੀਕੇ ਨਾਲ ਪਘਲਾਇਆ ਜਾਂਦਾ ਹੈ ਕਿਸ ਤਰੀਕੇ ਨਾਲ ਉਹਨੂੰ ਗਲਾਇਆ ਜਾਂਦਾ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਡਿਜ਼ਾਈਨਿੰਗ ਦਿੱਤੀ ਜਾਂਦੀ ਹੈ ਤੇ ਦੇਖ ਸਕਦੇ ਹੋ ਕਿ ਕੱਚੇ ਸੋਨੇ ਦੇ ਕੁਝ ਟੁਕੜੇ ਜਿਹੜੇ ਬਾਈ ਨੇ ਲਏ ਸੀਗੇ ਤੇ ਉਹਨੂੰ ਹੁਣ ਪਘਲਾਇਆ ਜਾ ਰਿਹਾ ਤੇ ਹੁਣ ਬਾਈ ਸਾਹਿਬ ਅਗਲਾ ਪ੍ਰੋਸੈਸ ਕੀ ਹੋਊਗਾ ਇਹਦਾ ਹੁਣ ਇਹਨਾਂ ਨੂੰ ਮਸ਼ੀਨ 'ਚ ਲਾਜੋਗੇ ਇਹਨੂੰ ਤਾਰ ਕਰਨਾ ਪੈਣਾ ਤਾਰ ਕਰਨਾ ਪੈਣਾ ਅੱਛਾ ਬਲੋਰੀ ਤਾਰ ਬਣੂਗੀ ਇੱਕ ਪ੍ਰੋਪਰ ਲੋਜੀ ਹੁੰਦੀ ਦੇ ਚਾਦਨ ਜਿਹੜਾ ਸੋਨਾ ਗਲਾਇਆ ਸੀਗਾ ਉਹਨੇ ਇੱਕ ਪੱਥਰ ਦਾ ਸ਼ੇਪ ਲੈ ਲਿਆ ਸੀ ਤੇ ਉਸ ਤੋਂ ਬਾਅਦ ਹੁਣ ਅਗਲੀ ਪ੍ਰੋਸੈਸ ਆ ਜਿਹੜਾ ਤੇ ਉਹਦੇ ਲਈ ਉਹਨੂੰ ਲਿਆਂਦਾ ਗਿਆ ਤੇ ਹੁਣ ਉਹਦੀ ਤਾਰ ਜਿਹੜੀ ਬਣਾਈ ਜਾ ਰਹੀ ਹੈ ਅੱਛਾ ਭਾਈ ਜੋ ਇਹਦੇ ਡਿਜ਼ਾਈਨ ਹੁੰਦਾ ਉਹ ਤੁਸੀਂ ਆਪ ਦੇ ਹਿਸਾਬ ਨਾਲ ਡਿਸਾਈਡ ਕਰਦੇ ਹੋ ਇਹ ਆਪਣੀ ਸਾਮਨਲ ਕਰਦੇ ਕਈ ਕਈ ਗਾਹਕ ਆਉਂਦੇ ਕੈਟਲੌਗ ਤੇ ਡਿਜ਼ਾਈਨ ਸਿਲੈਕਟ ਕਰਦੇ ਫਿਰ ਅਸੀਂ ਉਹਦੇ हिसाब ਨਾਲ ਬਣਾ ਦਿੰਨੇ ਹਾਂ ਸੇਮ ਜਿਵੇਂ ਗੱਲ ਕਰਾਂ ਵੀ ਇੱਕ ਗੈਂਡ ਨੂੰ ਤਿਆਰ ਹੋਣ ਦੇ ਵਿੱਚ ਜਿਹੜਾ ਟੌਪ ਤੁਸੀਂ ਬਣਾ ਰਹੇ ਹੋ ਕਿੰਨਾ ਟਾਈਮ ਲੱਗ ਜਾਂਦਾ ਇਹ ਜੇ ਇੱਕ ਜੋੜੀ ਆਪਾਂ ਬਣਾਏ ਇਹਨੂੰ ਲੱਗ ਜਾਂਦਾ ਆਧਾ ਦਿਹਾੜੀ ਤੁਹਾਡੇ ਕੋਲੇ ਗਾਹਕ ਆਉਂਦਾ ਹੈ ਤੁਹਾਡੇ ਕੋਲੇ ਗਾਹਕ ਆਪਣਾ ਸੋਨਾ ਲੈ ਕੇ ਆਉਂਦਾ ਤਾਂ ਗਾਹਕ ਤੁਹਾਨੂੰ ਡਿਜ਼ਾਈਨ ਦੱਸਦਾ ਕਿ ਮੈਂ ਇਹ ਤਰੀਕੇ ਦਾ ਜਿਹੜਾ ਮੈਨੂੰ ਚਾਹੀਦਾ ਉਹ ਵੀ ਬਣ ਜਾਂਦੇ ਆ ਹਾਂਜੀ ਹਾਂਜੀ ਉਹੀ ਬਣ ਜਾਂਦੇ ਜਿਹੜਾ ਗਾਹਕ ਕਹੂਗਾ ਉਹੀ ਬਣ ਜਣੀ ਹੈ ਸਸਵੇਕਾਲ ਦਾ ਸਿਟੀ ਹਰਲੈਂਸ ਦੇਖ ਰਹੇ ਅਕਸਰ ਹੀ ਲੋਕ ਸੋਨੇ ਦੇ ਗਹਿਣੇ ਪਾਉਣਾ ਪਸੰਦ ਕਰਦੇ ਨੇ ਜਨਾਨੀਆਂ ਦਾ ਆਪਾਂ ਕਹਿ ਸਕਦੇ ਹਾਂ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹਨਾਂ ਦਾ ਸ਼ਿੰਗਾਰ ਹੁੰਦਾ ਹੈ ਗਹਿਣਿਆਂ ਦਾ ਤੇ ਗਹਿਣੇ ਜਿਹੜਾ ਸੋਨੇ ਦੇ ਗਹਿਣੇ ਆ ਬਹੁਤ ਜ਼ਿਆਦਾ ਜਿਹੜੀਆਂ ਔਰਤਾਂ ਨੇ ਸੋਨੇ ਦੇ ਗਹਿਣੇ ਪਾਉਣਾ ਪਸੰਦ ਕਰਦੀਆਂ ਨੇ ਪਰ ਅਸਲ ਦੇ ਵਿੱਚ ਜਿਹੜੇ ਸੋਨੇ ਦੇ ਗਹਿਣੇ ਆ ਉਹ ਬਣਦੇ ਕਿਸ ਤਰੀਕੇ ਨਾਲ ਆ ਪੂਰਾ ਪ੍ਰੋਸੈਸ ਕੀ ਹੁੰਦਾ ਹੈ ਕਿਵੇਂ ਉਹ ਗਹਿਣੇ ਤਿਆਰ ਹੁੰਦੇ ਆ ਕਿਵੇਂ ਉਹਨਾਂ ਨੂੰ ਪਾਲਿਸ਼ ਕੀਤਾ ਜਾਂਦਾ ਹੈ ਕਿਵੇਂ ਡਿਜ਼ਾਈਨਿੰਗ ਉਹਨਾਂ ਨੂੰ ਦਿੱਤੀ ਜਾਂਦੀ ਆ ਕਿਵੇਂ ਸੋਨੇ ਨੂੰ ਗਲਾ ਕੇ ਕੱਚੇ ਸੋਨੇ ਤੋਂ ਅਸਲ ਦੇ ਵਿੱਚ ਗਹਿਣੇ ਤਿਆਰ ਕੀਤੇ ਜਾਂਦੇ ਆ ਅੱਜ ਤੁਹਾਨੂੰ ਪੂਰਾ ਪ੍ਰੋਸੈਸ ਦਿਖਾਵਾਂਗੇ ਸੁਨਿਆਰੇ ਦੀ ਦੁਕਾਨ ਤੇ ਅਸੀਂ ਮੌਜੂਦ ਆ ਪੂਰਾ ਪ੍ਰੋਸੈਸ ਤੁਹਾਨੂੰ ਦਿਖਾਉਣ ਵਾਲਾ ਕਿ ਸੋਨੇ ਦੇ ਜਿਹੜੇ ਗਹਿਣੇ ਆ ਉਹ ਤਿਆਰ ਕਿਵੇਂ ਹੁੰਦੇ ਆ ਤੇ ਅਕਸਰ ਹੀ ਆਪਾਂ ਅੱਜ ਕੱਲ ਹਰ ਇੱਕ ਦੇ ਕੋਲ ਸੋਨਾ ਹੁੰਦਾ ਹੈ ਹਰ ਇੱਕ ਜਿਹੜਾ ਸੋਨੇ ਦੇ ਗਹਿਣੇ ਪਾਉਣਾ ਪਸੰਦ ਕਰਦਾ ਪਰ ਕਿੰਨੀ ਕ ਮਿਹਨਤ ਲੱਗਦੀ ਹੈ ਕਾਰੀਗਰ ਕਿੰਨੀ ਬਰੀਕੀ ਦੇ ਨਾਲ ਇਸ ਕੰਮ ਨੂੰ ਗਹਿਣਿਆਂ ਨੂੰ ਜਿਹੜਾ ਤਿਆਰ ਕਰਦੇ ਆ ਪੂਰਾ ਪ੍ਰੋਸੈਸ ਤੁਹਾਨੂੰ ਦਿਖਾਉਣੇ ਆ ਤੇ ਆਓ ਗੱਲਬਾਤ ਕਰਾਂਗੇ ਬਾਈਆਂ ਦੇ ਨਾਲ ਜਿਹੜੇ ਸੋਨ ਦਾ ਗਹਿਣੇ ਜਿਹੜੇ ਬਣਾ ਰਿਹਾ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਬਾਈ ਬੈਠੇ ਨੇ ਤੇ ਅਲੱਗ-ਅਲੱਗ ਪ੍ਰੋਸੈਸਿੰਗ ਚੱਲ ਰਹੀ ਆ ਸਾਰੇ ਬਾਈ ਜਿਹੜੇ ਗਹਿਣੇ ਤਿਆਰ ਕਰ ਰਹੇ ਆ ਇਧਰ ਇੱਕ ਸਾਡਾ ਬਾਈ ਬੈਠਾ ਉਹ ਵੀ ਜਿਹੜਾ ਗਹਿਣੇ ਤਿਆਰ ਕਰ ਰਿਹਾ ਡਿਜ਼ਾਈਨ ਕਰ ਰਿਹਾ ਤੇ ਨਾਲ ਮਾਨਿਕ ਭਾਜੀ ਬੈਠੇ ਆ ਉਹ ਵੀ ਜਿਹੜੇ ਗਹਿਣੇ ਤਿਆਰ ਕਰ ਰਹੇ ਆ ਤੇ ਅੱਗੇ ਤੁਸੀਂ ਦੇਖ ਸਕਦੇ ਹੋ ਹੋਰ ਵੀ ਕਾਰੀਗਰ ਬੈਠੇ ਨੇ ਸਾਰੇ ਜਿਹੜੇ ਸੋਨੇ ਦੇ ਗਹਿਣੇ ਤਿਆਰ ਕਰ ਰਹੇ ਆ ਤੇ ਹੁਣ ਤੁਹਾਨੂੰ ਦਿਖਾਉਣੇ ਆ ਅਸਲੀ ਪ੍ਰੋਸੈਸ ਕਿ ਸ਼ੁਰੂ ਕਿਸ ਤਰੀਕੇ ਉਹਨੂੰ ਗਲਾਇਆ ਜਾਂਦਾ ਉਸ ਤੋਂ ਬਾਅਦ ਕਿਸ ਤੇ ਕੇ ਨਾਲ ਡਿਜ਼ਾਈਨਿੰਗ ਦਿੱਤੀ ਜਾਂਦੀ ਹੈ ਫਿਨਿਸ਼ਿੰਗ ਦਿੱਤੀ ਜਾਂਦੀ ਹੈ ਪਾਲਿਸ਼ ਕੀਤੀ ਜਾਂਦੀ ਹੈ ਪੂਰਾ ਜਿਹੜਾ ਪ੍ਰੋਸੈਸ ਆ ਤੁਹਾਨੂੰ ਅਸੀਂ ਦਿਖਾਵਾਂਗੇ ਵੀਡੀਓ ਦੇ ਜ਼ਰੀਏ ਤੇ ਆਓ ਸ਼ੁਰੂਆਤ ਕਰਦੇ ਹਾਂ ਕਿ ਅਸਲ ਦੇ ਵਿੱਚ ਸੋਨੇ ਦਾ ਜਿਹੜਾ ਪ੍ਰੋਸੈਸ ਆ ਕਿਵੇਂ ਸਟਾਰਟ ਹੁੰਦਾ ਬਾਈ ਮੇਰੇ ਨਾਲ ਬੈਠੇ ਗੱਲਬਾਤ ਕਰਾਂਗੇ ਬਾਈ ਸੱਸੀ ਗੱਲ ਜੀ ਸੱਸੀਆ ਗੱਲ ਬਾਈ ਕੀ ਹਾਲ ਚਾਲ ਹੈ ਜੀ ਠੀਕ ਹੈ ਜੀ ਤੁਸੀਂ ਸੁਣਾਓ ਕੀ ਹਾਲ ਹੈ ਹੁਣ ਬਾਈ ਪਹਿਲਾ ਪ੍ਰੋਸੈਸ ਸ਼ੁਰੂ ਕਿਵੇਂ ਹੁੰਦਾ ਇਹ ਹੁਣ ਜਿਹੜਾ ਤੁਸੀਂ ਸੋਨਾ ਕੱਚਾ ਸੋਨਾ ਹੁਣ ਆਪਾਂ ਇਹਨੂੰ ਟਲਾਣੇ ਆਂ ਆਟ ਲੋਂਦੇ ਦਾ ਪ੍ਰੋਸੈਸ ਚੱਲ ਹੋ ਗਈ अच्छा ये कच्चा सोना हुन ਜਿਹੜਾ ਟਲੂਗਾ ਹਾਂਜੀ ਹਾਂਜੀ ਟਲੂਗਾ। ਮੈਂ ਤੂੰ ਦੇਖ ਸਕਦੇ ਹੋ ਬਾਈ ਨੇ ਕੱਚੇ سونے ਦੇ ਕੁਝ ਟੁਕੜੇ ਲਏ ਆ ਤੇ ਉਹਨਾਂ ਨੂੰ ਹੁਣ ਗਲਾ ਰਹੇ ਆ ਪਿਘਲਾ ਰਹੇ ਆ ਉਹਨਾਂ ਨੂੰ। ਬਾਈ ਕਿੰਨਾ ਟੈਂਪਰੇਚਰ ਹੁੰਦਾ ਇਹ ਦਾ ਮਤਲਬ ਗਰਮ ਕਰਨ ਦਾ। ਇਹ ਦਾ ਤੋ ਅੱਦਾ ਸਾਨੂੰ ਅੰਦਾਜ਼ਾ ਹੈ ਨਹੀਂ ਪਰ ਟੈਂਪਰੇਚਰ ਬਹੁਤ ਜ਼ਿਆਦਾ ਹੀ ਹੁੰਦਾ ਹੈ। ਇਹ ਹਰ ਚੀਜ਼ ਨੂੰ ਮੈਂ ਹਰ ਮੈਟਲ ਨੂੰ ਟਲਾ ਦਿੰਨੇ। ਇਹ ਹੈਗੇ ਬਾਈ ਸੁਆਗਾ ਇਹਨੂੰ ਆਪਾਂ ਫਿਰ ਪਾਵਾਂਗੇ ਇਹ ਜਲਦੀ ਜਲਦੀ ਕੰਮ ਹੋ ਜਾਣਾ ਇਹਦਾ। ਅੱਛਾ ਮਤਲਬ ਸੁਆਗਾ ਵਿੱਚ ਐਡ ਹੁੰਦਾ ਤੇ سونے ਨੂੰ ਸਹੀ ਤਰੀਕੇ ਨਾਲ ਫਿਰ ਇਹ ਗਲਾ ਦਿੰਦਾ। ਹਾਂਜੀ ਹਾਂਜੀ। ਦੇ ਦੇਖ ਸਕਦੇ ਹੋ ਕਿ ਕੱਚੇ ਸੋਨੇ ਦੇ ਕੁਝ ਟੁਕੜੇ ਜਿਹੜੇ ਬਾਈ ਨੇ ਲਏ ਸੀਗੇ ਤੇ ਉਹਨੂੰ ਹੁਣ ਪਘਲਾਇਆ ਜਾ ਰਿਹਾ ਕਿੰਨੀ ਜ਼ਿਆਦਾ ਹੀਟ ਨਾਲ ਤੁਸੀਂ ਦੇਖ ਸਕਦੇ ਹੋ ਕਿ ਲਾਲ ਹੋ ਚੁੱਕਿਆ ਬਿਲਕੁਲ ਬਿਲਕੁਲ ਬਾਈ ਇਹਦਾ ਹੁਣ ਪਾਣੀ ਟਾਈਪ ਬਣ ਜਾਊਗਾ ਪਾਣੀ ਟਾਈਪ ਬਨ ਜਾਣਾ ਜੀ ਥੋੜਾ ਟਾਈਮ ਲੱਗਣਾ ਕਿਉਂਕਿ ਆ ਮਸ਼ੀਨ ਥੋੜੀ ਜੀ ਹਿੱਲੇ ਹੋਇਆ ਇਹਨੂੰ ਸਹੀ ਮਤਲਬ ਥੋੜਾ ਜਿਹਾ ਟਾਈਮ ਲੱਗਣਾ ਇਹਨੂੰ ਜਿਸ ਤਰੀਕੇ ਨਾਲ ਆਪਾਂ ਇਹਨੂੰ ਗਲਾਉਣੇ ਹੈਗੇ ਤੇ ਕੋਈ ਇਹਦਾ ਵਜ਼ਨ ਤਾਂ ਨਹੀਂ ਘਟੇ ਜਾਂਦਾ ਨਹੀਂ ਨਹੀਂ ਮਾੜ ਮੋੜੇ ਘਟਦਾ ਜਾਦਾ ਨਹੀਂ ਘਟਦਾ 10-20 ਮਿਲੀ ਘਟ ਜਾਂਦਾ ਹਾਂਜੀ ਆ ਗਲ ਰਹੀ ਹੈ ਅੱਛਾ ਇਹ ਜਿਹੜੇ ਹੁਣ ਪਹਿਲਾਂ ਆਪਾਂ ਕੱਚੇ ਸੋਨੇ ਦੇ ਟੁਕੜੇ ਪਾਏ ਸੀ ਉਹ ਪੂਰੀ ਤਰੀਕੇ ਨਾਲ ਗਲ ਗਏ ਆ ਤੇ ਹੁਣ ਬਈ ਸਭ ਅਗਲਾ ਪ੍ਰੋਸੈਸ ਕੀ ਹੋਊਗਾ ਦਾ ਹੁਣ ਇਹਨਾਂ ਨੂੰ ਮਸ਼ੀਨ 'ਚ ਲੈ ਜਾਵਾਂਗੇ ਇਹਨੂੰ ਤਾਰ ਕਰਨਾ ਪੈਣਾ ਤਾਰ ਘਟਣਾ ਪੈਣਾ ਅੱਛਾ ਮਤਲਬ ਇਹ ਤਾਰ ਬਣੂਗੀ ਇੱਕ ਪ੍ਰੋਪਰ ਗਲ ਚੁੱਕਿਆ ਤੇ ਹੁਣ ਠੰਡਾ ਕੀਤਾ ਜਾ ਰਿਹਾ ਜੀ अच्छा ਜਿਹੜੇ ਮੰਨ ਲਓ ਪੂਰੇ ਟੁਕੜੇ ਸੀਗੇ ਆਪਣੇ ਕੋਲੇ ਤੇ ਉਹ ਇੱਕ ਹੁਣ ਇੱਕ ਮੰਨ ਲਓ ਕਹਿ ਸਕਦੇ ਆ ਆਪਾਂ ਵੀ ਪੱਥਰ ਟੇ ਬਣ ਗਿਆ ਪੱਥਰ ਟੇ ਬਣ ਗਿਆ ਜੀ ਇਹਦੋਂ ਇੱਕ ਪੱਥਰ ਦਾ ਜਿਹੜਾ ਰੂਪ ਲੈ ਲਿਆ ਟੁਕੜਿਆਂ ਨੇ ਤੇ ਹੁਣ ਇਹਨੂੰ ਮਸ਼ੀਨ ਤੇ ਲਜਾਇਆ ਜਾ ਰਿਹਾ ਅਗਲਾ ਪ੍ਰੋਸੈਸ ਕੀ ਹੁੰਦਾ ਕਿਵੇਂ ਤਾਰ ਤਿਆਰ ਹੁੰਦੀ ਹੈ ਤੁਹਾਨੂੰ ਅਸੀਂ ਹੁਣ ਉਹ ਦਿਖਾਵਾਂਗੇ ਤੇ ਬਾਈ ਮੇਰੇ ਨਾਲ ਆ ਚੁੱਕੇ ਨੇ ਲੋ ਜੀ ਹੁਣ ਤੁਸੀਂ ਦੇਖੋ ਜਿਹੜਾ ਸੋਨਾ ਗਲਾਇਆ ਸੀਗਾ ਉਹਨੇ ਇੱਕ ਪੱਥਰ ਦਾ ਸ਼ੇਪ ਲੈ ਲਿਆ ਸੀ ਤੇ ਉਸ ਤੋਂ ਬਾਅਦ ਹੁਣ ਅਗਲੀ ਪ੍ਰੋਸੈਸ ਜਿਹੜਾ ਤੇ ਉਹਦੇ ਲਈ ਉਹਨੂੰ ਲਿਆਂਦਾ ਗਿਆ ਤੇ ਹੁਣ ਉਹਦੀ ਤਾਰ ਜਿਹੜੀ ਬਣਾਈ ਜਾ ਰਹੀ ਹੈ ਫਿਰ ਇਹ ਤੁਹਾਨੂੰ ਦਿਖਾਵਾਂਗੇ ਕਿ ਗਹਿਣੇ ਕਿਸ ਤਰੀਕੇ ਨਾਲ ਤਿਆਰ ਹੁੰਦੇ ਆ ਮੰਨ ਲਓ ਕੱਚਾ ਸੋਨਾ ਤੁਸੀਂ ਦੇ ਸਕਦੇ ਹੋ ਪਹਿਲਾਂ ਗਲਾਇਆ ਗਿਆ ਉਸ ਤੋਂ ਬਾਅਦ ਇੱਕ ਪੱਥਰ ਟਾਈਪ ਉਹਦਾ ਬਣਾਇਆ ਗਿਆ ਹੁਣ ਜਿਹੜੀ ਤਾਰ ਇੱਕ ਬਣਾਈ ਜਾ ਰਹੀ ਹੈ ਉਹ ਸੋਨੇ ਦੀ ਤੇ ਬਈ ਇਹ ਪ੍ਰੋਸੈਸ ਨੂੰ ਕਿੰਨਾ ਟਾਈਮ ਲੱਗ ਜਾਂਦਾ ਬਸ 5-7 ਮਿੰਟ ਹੀ ਲੱਗਦਾ ਜੀ ਆਹ ਤਾਰ ਕੱਢਣ ਨੂੰ ਹੂੰ 5-7 ਮਿੰਟ ਲੱਗਦਾ ਬਸ ਹੋ ਗਿਆ ਇਹਦਾ ਹੁਣ ਇਹਨੂੰ ਗਰਮ ਕਰਨਾ ਪੈਣਾ ਅੱਛਾ ਦੁਬਾਰਾ ਫੇਰ ਗਰਮ ਕਰਨਾ ਪੈਣਾ ਹਾਂਜੀ ਤੇ ਜਿਹੜੀ ਹੁਣ ਤੁਸੀਂ ਦੇਖ ਸਕਦੇ ਹੋ ਸੋਨੇ ਦੀ ਤਾਰ ਬਣੀ ਸੀ ਹੁਣ ਬਿਲਕੁਲ ਬਰੀਕ ਤਾਰ ਬਣਾ ਲਈ ਐ ਤੇ ਹੁਣ ਇਸ ਤੋਂ ਬਾਅਦ ਜਿਹੜੇ ਗਹਿਣੇ ਆ ਉਹ ਤਿਆਰ ਹੋਣੇ ਆ ਹੁਣ ਆ ਹੈਗਾ ਛੋਟੇ ਛੋਟੇ ਡਾਈਆ ਦੇ ਪੀਸ ਇਹ ਅੰਬੂਜ ਦੀ ਪੀਸ ਹੈਗੀ ਐ ਹੂੰ ਆ ਹੁਣ ਇਹ ਆਪਾਂ ਬਜਾਰੋਂ ਕਢਾ ਕੇ ਲਿਆਈਏ ਹੁਣ ਇਹਨੂੰ ਇਹਦੇ ਨਾਲ ਗਹਿਣੇ ਬਣਨੇ ਟੋਪੋਸੇ ਬੰਦਾ ਪਿਆ ਅੱਛਾ ਟੋਪੋਸ ਬੰਦੇ ਪਏ ਹਾਂਜੀ ਹਾਂਜੀ ਆ ਟੋਪੋਸ ਬੰਦਾ ਪਿਆ ਹੋਰ ਬਣਾਣੇ ਆ ਅਸੀਂ ਹੁਣ ਅੰਤ ਅੰਤ ਜਲਾ ਲੈਂਦੇ ਸੀ ਮਾਲਿਕਾਂ ਨੂੰ ਮਾਲਿਕ ਕਰ ਦੋ। ਅੱਛਾ ਭਾਈ ਜੋ ਇਹਦਾ ਡਿਜ਼ਾਈਨ ਹੁੰਦਾ ਉਹ ਤੁਸੀਂ ਆਪ ਦੇ ਹਿਸਾਬ ਨਾਲ ਡਿਸਾਈਡ ਕਰਦੇ ਹੋ। ਇਹ ਆਪਣੇ ਹਿਸਾਬ ਨਾਲ ਕਰਦੇ ਕਈ ਕਈ ਗਾਹਕ ਉਹਨਾਂ ਦੇ ਕੈਟਲੌਗ ਤੇ ਡਿਜ਼ਾਈਨ ਸਿਲੈਕਟ ਕਰਦੇ ਫਿਰ ਅਸੀਂ ਉਹਦੇ ਹਿਸਾਬ ਨਾਲ ਬਣਾ ਦਿੰਦੇ ਹਾਂ ਉਹਨਾਂ ਨੂੰ ਸੇਮ। ਮੰਨ ਲਓ ਜਿਸ ਤਰ੍ਹਾਂ ਦੀ ਗਾਹਕ ਦੀ ਚੁਆਇਸ ਹੁੰਦੀ ਹੈ ਉਸੇ ਤਰੀਕੇ ਨਾਲ ਹੀ ਬਣ ਜੂਗਾ। ਜਿੱਦਾਂ ਦੀ ਗਾਹਕ ਦੀ ਡਿਮਾਂਡ ਹੁੰਦੀ ਹੈ ਚੁਆਇਸ ਹੁੰਦੀ ਹੈ ਬਸ ਇਸੇ ਤਰ੍ਹਾਂ ਦੀ ਬਣਦੀ ਹੈ। ਤੇ ਭਾਈ ਜਿਵੇਂ ਹੁਣ ਇਹ ਤੁਸੀਂ ਨਾਗਵ ਚੜ ਰਹੇ ਹੋ ਤੇ ਇਹ ਹੁਣ ਇਹਦੇ ਵਿੱਚ ਜੁੜਨਗੇ ਕਿਵੇਂ ਆਪਸ ਵਿੱਚ? ਇਹਨੂੰ ਜੋੜਾਂਗੇ ਆਪਾਂ ਕੇ ਡੀ ਐਮ ਨਾਲ। ਇਨੋਂ ਆਪਾ ਜੋੜਨਾ ਮੈਂ ਤੁਹਾਨੂੰ ਜੋੜਨ ਵਾਲਾ ਵੀਡੀਓ ਤੁਹਾਨੂੰ ਦੇਖ ਸਕਦੇ ਹੋ ਕਿੰਨੀ ਮਿਹਨਤ ਦਾ ਕੰਮ ਆ ਕਿੰਨਾ ਬਰੀਕੀ ਦਾ ਕੰਮ ਆ ਕਿੰਨਾ ਇਹਦੇ ਉੱਤੇ ਟਾਈਮ ਲੱਗਦਾ ਮਿਹਨਤ ਲੱਗਦੀ ਹੈ ਲੋਕ ਕਹਿੰਦੇ ਨੇ ਕਿ ਸੋਨੇ ਦੇ ਰੇਟ ਜਿਹੜੇ ਆ ਅਸਮਾਨਾਂ ਨੂੰ ਛੂੰਹਦੇ ਨੇ ਪਰ ਕਾਰਨ ਉਹਦੇ ਪਿੱਛੇ ਕਈ ਨੇ ਕਿਉਂਕਿ ਇੱਕ ਤਾਂ ਜਿਹੜੀ ਇਹ ਤਾਂ ਤਾਂਤ ਹੁੰਦੀ ਹੈ ਜਿਹੜੀ ਇਹ ਤਾਤੂ ਹੁੰਦੀ ਹੈ ਨਾ ਉਹ ਬਹੁਤ ਜ਼ਿਆਦਾ ਕੋਸਟਲੀ ਹੁੰਦੀ ਹੈ ਕਿਉਂਕਿ ਸੋਨਾ ਤਾਂ ਅਕਸਰ ਹੀ ਮਹਿੰਗਾ ਪਰ ਉਹਦੇ ਪਿੱਛੇ ਜਿਹੜੇ ਸੋਨੇ ਦੇ ਗਹਿਣੇ ਤਿਆਰ ਕਰਦੇ ਆ ਮਿਹਨਤ ਬਹੁਤ ਜ਼ਿਆਦਾ ਲੱਗਦੀ ਆ ਬਰੀਕੀ ਦਾ ਕੰਮ ਬਹੁਤ ਹੁੰਦਾ ਜੇ ਮੈਂ ਗੱਲ ਕਰਾਂ ਵੀ ਇੱਕ ਗਹਿਣੇ ਨੂੰ ਤਿਆਰ ਹੋਣ ਦੇ ਵਿੱਚ ਜਿਹਨਾਂ ਦਾ ਟੌਪਸ ਤੁਸੀਂ ਬਣਾ ਰਹੇ ਹੋ ਕਿੰਨਾ ਟਾਈਮ ਲੱਗ ਜਾਂਦਾ ਇਹ ਜੇ ਇੱਕ ਜੋੜੀ ਆਪਾਂ ਬਣਾਈਏ ਇਹਨੂੰ ਲੱਗ ਜਾਂਦਾ ਅੱਧਾ ਦਿਹਾੜੀ ਆਪਾਂ ਇਕੱਠਾ ਬਣਾਣੇ ਆ ਤਾਂ ਕਰਕੇ ਥੋੜੀ ਜਿਹੀ ਟਾਈਮ ਦੀ ਸੇਵ ਹੁੰਦੀ ਹੈ ਹੁਣ ਜੇ 10 ਜੋੜੀਆਂ ਆਪਾਂ ਬਣਾਈਏ 2-3 ਦਿਨਾਂ 'ਚ 2-3 ਅੱ ਜੇ ਹੁਣ ਤੁਹਾਡੇ ਕੋਲੇ ਗਾਹਕ ਆਉਂਦਾ ਹੈ ਤੁਹਾਡੇ ਕੋਲੇ ਗਾਹਕ ਆਪਣਾ ਸੋਨਾ ਲੈ ਕੇ ਆਉਂਦਾ ਤਾਂ ਗਾਹਕ ਤੁਹਾਨੂੰ ਡਿਜ਼ਾਈਨ ਦੱਸਦਾ ਕਿ ਮੈਂ ਇਹ ਤਰੀਕੇ ਦਾ ਜਿਹੜਾ ਮੈਨੂੰ ਚਾਹੀਦਾ ਉਹ ਵੀ ਬਣ ਜਾਂਦੇ ਆ ਹਾਂਜੀ ਹਾਂਜੀ ਉਹੀ ਬਣ ਜਾਂਦੇ ਆ ਜਿਹੜਾ ਗਾਹਕ ਕਹੂਗਾ ਉਹੀ ਬਣ ਜਣੀ ਹੈ ਮੰਨ ਲਓ ਗਾਹਕ ਆਪਣਾ ਸੋਨਾ ਲੈ ਆ ਕੇ ਕੋਈ ਵੀ ਡਿਜ਼ਾਈਨ ਬਣਾ ਸਕਦਾ ਹੈ ਹਾਂਜੀ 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 ਤੇ ਹੁਣ ਤੁਸੀਂ ਦੇ ਸਕਦੇ ਹੋ ਟਾਪਰਸ ਜਿਹੜੇ ਬਣ ਕੇ ਤਿਆਰ ਹੋ ਰਹੇ ਆ ਤੇ ਬਾਈ ਸ਼ੇਪਿੰਗ ਦੇ ਰਹੇ ਆ ਤੇ ਕਿੰਨੀ ਬਰੀਕੀ ਦਾ ਤੁਸੀਂ ਦੇ ਸਕਦੇ ਹੋ ਜਿਹੜਾ ਕੰਮ ਆ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਜ਼ਿਆਦਾ ਮਿਹਨਤ ਤੋਂ ਬਾਅਦ ਇਹ ਪ੍ਰੋਸੈਸ ਤੋਂ ਬਾਅਦ ਸੋਨਾ ਜਿਹੜਾ ਬਣ ਕੇ ਗਹਿਣੇ ਬਣ ਕੇ ਆ ਉਹ ਤਿਆਰ ਹੋ ਜਾਂਦੇ ਆ ਫਿਲਹਾਲ ਸੋਨਾ ਬਣ ਤੋਂ ਬਾਅਦ ਪਾਲਿਸ਼ ਹੁੰਦੇ ਆ ਤੇ ਉਹ ਵੀ ਤੁਹਾਨੂੰ ਪ੍ਰੋਸੈਸ ਦਿਖਾਵਾਂਗੇ ਤੁਸੀਂ ਦੇਖ ਸਕਦੇ ਹੋ ਬਾਈ ਦੇ ਹੱਥ ਚ ਗਹਿਣੇ ਆ ਜੋ ਇਹਨਾਂ ਨੇ ਖੁਦ ਆਪਣੇ ਹੱਥਾਂ ਦੇ ਨਾਲ ਤਿਆਰ ਕੀਤੇ ਹੋਏ ਆ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਖੂਬਸੂਰਤ ਦੇਖਣ ਨੂੰ ਲੱਗ ਰਿਹਾ ਬਹੁਤ ਜ਼ਿਆਦਾ ਕਾਸਟਲੀ ਵੀ ਹੈ ਤੇ ਚੇਨ ਤੁਸੀਂ ਦੇਖ ਸਕਦੇ ਹੋ ਮਤਲਬ ਇਹ ਬਾਈ ਜਿੰਨੇ ਵੀ ਆਪਣੇ ਕੋਲੇ ਗਹਿਣੇ ਹੈਗੇ ਸਾਰੇ ਆਪਣੇ ਹੱਥਾਂ ਤੋਂ ਰਾਂ ਤਿਆਰ ਕੀਤੇ ਗਏ ਸਾਰੇ ਸਾਰੇ ਮੈਂ ਆਪ ਬਣਾਇਆ ਕੋਈ ਮਸ਼ੀਨੀ ਤਾਂ ਨਹੀਂ ਕੋਈ ਹੈਗਾ ਨਹੀਂ ਕੋਈ ਮਸ਼ੀਨ ਹੀ ਨਹੀਂ ਹੈ ਹੱਥ ਨਾਲ ਬਣਾਇਆ ਤੁਹਾਡੇ ਸਾਹਮਣੇ ਆ ਆ ਦੇਖੋ ਮੰਨ ਲਓ ਇਹ ਤੁਸੀਂ ਆਪਾਂ ਕਹਿ ਸਕਦੇ ਹਾਂ ਕਿ ਅਸਲ ਕਾਰੀਗਰੀ ਜਿਹੜੀ ਆ ਸੋਨੇ ਦੇ ਕਾਰੀਗਰ ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਜਿਹੜੇ ਇਹਨਾਂ ਨੇ ਗਹਿਣੇ ਤਿਆਰ ਕੀਤੇ ਹੋਏ ਆ ਮੈਂ ਵੀ ਤੁਹਾਨੂੰ ਚੱਕ ਕੇ ਦਿਖਾ ਦਿੰਨਾ ਕਿ ਇਹ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਸਾਰੇ ਸੋਨੇ ਦੇ ਜਿਹੜੇ ਟੌਪਸ ਹੈਗੇ ਆ ਸਾਰੇ ਜਿਹੜੇ ਮਨ ਲਓ ਸੈਟ ਵਗੈਰਾ ਹੈਗੇ ਆ ਇਹ ਸਾਰੇ ਇਹਨਾਂ ਨੇ ਆਪਣੇ ਹੱਥਾਂ ਦੇ ਨਾਲ ਤਿਆਰ ਕੀਤੇ ਹੋਏ ਆ ਸੋ ਇਹ ਆ ਅਸਲ ਸੋਨੇ ਦੇ ਕਾਰੀਗਰ ਜਿਹੜੇ ਆਪਣੇ ਹੱਥਾਂ ਦੇ ਨਾਲ ਗਹਿਣੇ ਤਿਆਰ ਕਰਦੇ ਤੁਸੀਂ ਦੇਖ ਸਕਦੇ ਹੋ ਕਿੰਨੇ ਖੂਬਸੂਰਤ ਜਿਹੜੇ ਗਹਿਣੇ ਆ ਉਹ ਤਿਆਰ ਕੀਤੇ ਗਏ ਆ ਪਹਿਲਾਂ ਤੁਹਾਨੂੰ ਦਿਖਾਇਆ ਕਿ ਸੋਨਾ ਇਹਨਾਂ ਨੇ ਕੱਚਾ ਸੋਨਾ ਲਿਆ ਉਸ ਤੋਂ ਬਾਅਦ ਉਹਨੂੰ ਗਲਾਇਆ ਫਿਰ ਉਸ ਤੋਂ ਬਾਅਦ ਉਹਦੇ ਤਾਰ ਬਣਾਈ ਤਾਰ ਬਣਨ ਤੋਂ ਬਾਅਦ ਜਿਹੜੇ ਕੁਝ ਟੁਕੜੇ ਹੁੰਦੇ ਨੇ ਇਸ ਤਰੀਕੇ ਨਾਲ ਆਪਸ ਦੇ ਵਿੱਚ ਜੋੜ ਕੇ ਗਹਿਣੇ ਜਿਹੜੇ ਆ ਉਹ ਪ੍ਰੋਪਰ ਤਿਆਰ ਕੀਤੇ ਜਾਂਦੇ ਆ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਲੱਗ ਰਹੇ ਆ ਗਹਿਣੇ ਤੇ ਬਾਈ ਜੀ ਇਹ ਫਾਈਨਲ ਆ ਬਿਲਕੁਲ ਬਣ ਕੇ ਰੈਡੀ ਹੈ ਬਿਲਕੁਲ ਫਾਈਨਲ ਹੈ ਜੀ ਬਿਲਕੁਲ ਫਾਈਨਲ ਹੈ ਜੀ ਇਹ ਮਲੋ ਕਸਟਮਰ ਨੂੰ ਲੈ ਜਾ ਸਕਦਾ ਹੁਣ ਇਹ ਕਸਟਮਰ ਇਕਦਮ ਤਿਆਰ ਆ ਮਤਲਬ ਮਿਹਨਤ ਬਹੁਤ ਲੱਗਦੀ ਹੈ ਬਹੁਤ ਮਿਹਨਤ ਲੱਗਦੀ ਹੈ ਜੀ ਤੇ ਮਤਲਬ ਜਿਹੜੇ ਇਹ ਡਿਜ਼ਾਈਨ ਆ ਜਵੇਂ ਇਹ ਤੁਸੀਂ ਕਿਤੋਂ ਦੇਖਿਆ ਡਿਜ਼ਾਈਨ ਕਿ ਵੀ ਆਪਣੇ ਕੋਲੋਂ ਬਣਾਇਆ ਇਹ ਮੈਂ ਇਹ ਤਾਂ ਕੈਟਲੌਗ ਤੋਂ ਥੋੜਾ ਜਿਹਾ ਬਣਾਇਆ ਇੱਕ ਘਾਗ ਨੇ ਡਿਜ਼ਾਈਨ ਦਿੱਤਾ ਸੀ ਆ ਵਾਲੀ ਦੀ ਬਾਕੀ ਮੈਂ ਆਪਣੇ ਮਨਚੀ ਬਣਾਇਆ ਤੇ ਤੁਹਾਨੂੰ ਕੰਮ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਮੈਨੂੰ ਹੋ ਗਿਆ ਜੀ 14 ਸਾਲ 14 ਸਾਲ ਹੋ ਗਏ ਮਤਲਬ ਉਦੋਂ ਤੁਸੀਂ ਸੋਨੇ ਦੇ ਕਾਰੀਗਰ ਹੋ ਹਾਂਜੀ ਹਾਂਜੀ 14 ਸਾਲ ਹੋ ਗਏ ਮੈਨੂੰ ਕੰਮ ਕਰਦੇ ਹੋਏ ਇਹੀ ਕੰਮ ਮਤਲਬ ਜੇ ਹੁਣ ਆਪਾਂ ਗੱਲ ਕਰ ਲਗੇ ਵੀ 14 ਸਾਲ ਤੋਂ ਨੂੰ ਕੰਮ ਕਰਦਿਆਂ ਹੋ ਗ ਤੇ ਜੇ ਮੋਟਾ-ਮੋਟਾ ਪਾਸ ਆਵਲਾ ਕਿੰਨੇ ਕਿਲੋ ਸੋਨਾ ਤੁਹਾਡੇ ਹੱਥਾਂ ਵਿੱਚੋਂ ਜਾ ਚੁੱਕਿਆ 14 ਸਾਲਾਂ ਦੇ ਤੁਸੀਂ ਇੱਕ ਮਹੀਨਾ ਦਾ ਲਾ ਲਿਓ 600 ਗ੍ਰਾਮ ਯਾਨੀ ਸਾਲ ਦਾ ਹੋ ਗਿਆ 7 ਕਿਲੋ ਹੁਣ 14 ਹੋਗਾ 78 ਕਿਲੋ ਦੇ ਕਰੀਬ ਮਤਲਬ 80 ਕਿਲੋ ਸੋਨਾ ਤੁਸੀਂ ਆਪਣੇ ਹੱਥਾਂ ਵਿੱਚੋਂ ਵੇਚ ਚੁੱਕੇ ਹੋ ਹੁਣ ਤੱਕ ਹਾਂ ਜੀ ਮਤਲਬ ਆਮ ਜੇ ਆਪਾਂ ਸੋਨੇ ਦੀ ਗਹਿਣਾ ਬਣਾ ਚੁੱਕਿਆ ਸੀ ਗਹਿਣਾ ਬਣਾਇਆ 80 ਕਿਲੋ ਗਹਿਣਾ ਬਣਾ ਲਿਆ 80 ਕਿਲੋ ਦੇ 80 ਕਿਲੋ ਸੋਨੇ ਦੇ ਗਹਿਣੇ ਬਾਈ ਹੁਣ ਤੱਕ ਤਿਆਰ ਕਰ ਚੁੱਕਿਆ ਆਪਣੇ 14 ਸਾਲ ਦੇ ਕਰੀਅਰ ਵਿੱਚ ਤੇ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ 1 ਕਵੰਟਲਾਂ ਤੋਂ ਪਾਰ ਹੋ ਜਾਣਾ ਠੀਕ ਹੈ ਹਾਂਜੀ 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 ਤੇ ਬਾਈ ਫਿਰ ਮਤਲਬ ਜੋ ਤੁਸੀਂ ਉਹਨੇ ਪੂਰਾ ਪ੍ਰੋਸੈਸ ਰੈਡੀ ਆਪਣਾ ਹੋ ਗਿਆ ਤੇ ਗਹਿਣਾ ਬਣ ਕੇ ਤਿਆਰ ਹੋ ਗਿਆ ਉਸ ਤੋਂ ਬਾਅਦ ਕੋਈ ਆਉਂਦਾ ਵੀ ਮੈਨੂੰ ਇਹਦੇ ਵਿੱਚ ਥੋੜੀ ਚੇਂਜ ਆਪ ਕਰਨੀ ਹੈ ਫਿਰ ਉਦੋਂ ਬਾਅਦ ਚੇਂਜ ਵੀ ਹੋ ਜਾਂਦਾ ਨਹੀਂ ਉਹ ਹੁਣ ਤਿਆਰ ਤੋਂ ਬਾਅਦ ਚੇਂਜ ਤਾਂ ਹੋ ਜਾਂਦਾ ਪਰ ਫਿਨਿਸ਼ਿੰਗ ਥੋੜੀ ਜਿਹੀ ਖਰਾਬ ਹੋ ਜਾਂਦੀ ਹੈ ਜੇ ਚੇਂਜ ਕਰਾਣਾ ਹੋਵੇ ਤਿਆਰ ਤੋਂ ਪਹਿਲੀ ਚੇਂਜ ਕਰਾਉਣਾ ਪੈਂਦਾ ਹੂੰ ਜੇ ਤੁਸੀਂ ਤਿਆਰ ਤੋਂ ਪਹਿਲੇ ਚੇਂਜ ਕਰਵਾ ਲਓਗੇ ਫਿਰ ਤਾਂ ਬਧਿਆ ਹੈ ਤਿਆਰ ਤੋਂ ਬਾਅਦ ਚੇਂਜਿੰਗ ਤੇ ਥੋੜੀ ਜਿਹੀ ਫਿਨਿਸ਼ਿੰਗ ਚ ਖੜਾਵਾ ਜਾਂਦਾ ਹੂੰ